ਚੈਨੇਵਾਲ ਦੇ ਜੱਗੂ ਨਾਂ ਦੇ ਨੌਜਵਾਨ ਨੇ ਅਸਾਈ ਧਰਮ ਨੂੰ ਅਪਣਾਇਆ ਕਰੋ ਗੁਰਬਾਣੀ ਦੇ ਗੁੜਕਾ ਸਾਹਿਬ ਕੁਝ ਫੋਟੋਆਂ ਬੋਰੀ ਵਿੱਚ ਪਾ ਕੇ ਬਾਹਰ ਸੁੱਟ ਕੇ ਇਸ ਤਰ੍ਹਾਂ ਘਟਨਾ ਨੂੰ ਅੰਜਾਮ ਦਿੱਤਾ ਗਿਆ ਬੱਚਿਆਂ ਨੇ ਦੇਖਿਆ ਤੇ ਗੁਰਦਰਾ ਸਾਹਿਬ ਲੈ ਕੇ ਆਏ ਸਾਰੇ ਪਿੰਡ ਨੇ ਇਕੱਤਰ ਹੋ ਕੇ ਜੱਗੂ ਖਿਲਾਫ ਬੜਾ ਵਧੀਆ ਫੈਸਲਾ ਲਿਆ ਕਮੇਟੀ ਦੇ ਸਿੰਘ ਵੀ ਮੌਕੇ ਤੇ ਪਹੁੰਚੇ ਉਪਰੰਤ ਰਲ ਕੇ ਇੱਕ ਹੋਰ ਫੈਸਲਾ ਲਿਆ ਗਿਆ ਇਸ ਬੰਦੀ ਨੌਜਵਾਨ ਦਾ ਕੀ ਕਹਿਣਾ ਹੈ ਤੇ ਸਤਕਾਰ ਕਮੇਟੀ ਦੇ ਜਥੇਦਾਰ ਨਾਲ ਜੋ ਗੱਲਬਾਤ ਹੋਈ ਤੁਸੀਂ ਜੁੜੇ ਰਹੋ ਪਬਲਿਕ ਕ੍ਰਾਈਮ ਨਿਊਜ਼ ਦੇ ਨਾਲ ਮੈਂ ਕਿਰਪਾਲ ਸਿੰਘ ਛਿੱਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮੈਂ ਕੱਲ ਇਹ ਗੱਲ ਕੀਤੀ ਗਈ ਹੁੰਦੇ 100 ਬੰਦੇਾਂ ਦੇ ਵਿੱਚ ਦੋ ਤਿੰਨ ਬੰਦੇ ਮਤਲਬ ਜਿਹਨੂੰ ਲੈਣੇ ਬੰਦੇ ਵਰਚਾ ਹੋਵੇ ਹੁਣ ਡਾਂਟਾ ਘਟਾ ਦੇ ਰਹੇ ਹਾਂ ਦੰਦੋਲੀ ਦੰਦੋਲੀ ਤੇ ਗਾਣ ਗਾਣ ਹੋਣਾ ਇਹ ਹੈ ਕਿ ਪਰਸੋਂ ਦਾ ਨਸ਼ੇ ਲਾਉਣ ਦੀ ਲੋੜ ਨਹੀਂ ਪਈ ਕੇ ਜੀਤੀ ਹਾਂ ਜੀ ਪਰਸੋਂ ਦਾ ਜਿੱਦਣ ਦਾ ਮਹਾਰਾਜ ਨੇ ਕੰਮ ਕਰਾਇਆ ਉਸ ਤੋਂ ਬਾਅਦ ਨਸ਼ਾ ਤੇ ਮਹਾਰਾਜ ਨੇ ਕੰਮ ਕਰਾਇਆ ਦੇਖੋ ਮੈਂ ਕਹਿੰਦਾ ਕਿ ਮਹਾਰਾਜ ਨੇ ਮੈਨੂੰ ਸਹੀ ਮਤ ਪਾਤੀ ਆ ਉਹ ਕਹਿੰਦਾ ਬੁੱਲਿਆ ਵੀ ਮੋੜਿਆ ਜਿੱਦਣ ਦਾ ਇਹ ਮੇਰੇ ਕੋਲ ਕੰਮ ਕਰਨ ਨੂੰ ਪੜ ਗਿਆ ਵਾਕੇ ਸਰਮਾਤਬਾ ਨੇ ਮੈਨੂੰ ਇਹਨੇ ਮੋੜਿਆ ਮੋੜਦੇ ਆ ਉਦੋਂ ਦਾ ਮੈਂ ਜਿਹੜਾ ਹੈਗਾ ਨਹੀਂ ਤੇ ਤੂੰ ਫੇਰ ਤਾਂ ਰਹਿਣੀ ਜਿੰਗਵਾੜੂ ਉਹਦੇ ਕਰਕੇ ਮੁੜੇ ਨੇ

ਵਾਲੇ ਉਧਰ ਨਹੀਂ ਜਾਵਾਂਗੇ ਅੱਜ ਤੋਂ ਬਾਅਦ ਅਸੀਂ ਉਧਰ ਹੀ ਜਾਵਾਂਗੇ ਅਗਲੇ ਅੱਜ ਤੋਂ ਬਾਅਦ ਕਿੱਥੇ ਨਹੀਂ ਜਾਵਾਂਗੇ ਰਸੋ ਵਿੱਚ ਨਹੀਂ ਚਰਚੀ ਜਾਵਾਂਗੇ ਅਗਲੇ ਚਰਚੀ ਜਾਵਾਂਗੇ ਚਰਚ ਕਿੱਡੀ ਚਲਦੀ ਹੈ ਤਿਲੰਦਰ ਜਿਹੜੇ ਚਰਚ ਵਾਲੇ ਉਹ ਕਹਿੰਦੇ ਗੁਰੂ ਕੇ ਸਾਹ ਕੋਲ ਜਾਓ ਸਾਜੂ ਮਾਨਾ ਨਾਲ ਗੋੜੀ ਨਹੀਂ ਮੈਂ ਦੂਸਰੋਂ ਸਭਨੇ ਗੋਤਾ ਨਾ ਮੈਨੂੰ ਇਹ ਨਹੀਂ ਕਹਿ ਰਹੇ ਕਹਿੰਦੇ ਜਗ੍ਹਾ ਦੇਣਾ ਜਾਵੀਂ ਕਹਿੰਦੇ ਪੀਰ ਮਤਲਬ ਕਿਤੇ ਜਾਵੀਂ ਗੁਰੂ ਘਰ ਜਾ ਕੇ ਕੋਈ ਰੋਕ ਜਿਹੜਾ ਤੇਰਾ ਕੜਾ ਲਵਾਇਆ ਹੈ ਕੜਾ ਕਹਿੰਦੇ ਸਾਜੂ ਨਾਲ ਰੋਕ ਗੋੜੀ ਕੜਾ ਸੇ ਫਰਮਾਉਂਦੇ ਨੇ ਮਾਫੀ ਦੁਆਉਂਦੇ ਜਦੋਂ ਮੁੱਖਾ ਭਾਈ ਜੀ ਕੜਾ ਕ ਦੇ ਲੈ ਲੀਦੇ ਜੇ ਕੋ ਸਾਥ ਕੋਣਾ ਤਾਂ ਵਛੈ ਲੈਣਾ ਹਾਂ ਜਦੋਂ ਆਪਣੀ ਸਾਈ ਦਾ ਵੀ ਇਹ ਨੋਰਾ ਹੋਰਦੇ ਆਪਣਾ ਪਿੰਡ ਵਾਲੇ ਜੀ ਜਿੱਕੇ ਤਾਂ ਮੈਂ ਤੇ ਅਹੜੋ ਸਾਰੇ ਤਰੀਕੇ ਵੀ ਸਾਜ ਬੰਦੂ ਦੀ ਧੂਈ ਤੇ ਜੋ ਉਹ ਪੀਂਦੇ ਹੋਂ ਤਾਂ ਕੀ ਕਹਿੰਦੇ ਉਹ ਗੁਰੂ ਨੂੰ ਮਨ ਗੁਰੂ ਘਰ ਜਾਂਦੇ ਨਹੀਂ ਮੈਨੂੰ ਰੋਕਿਆ ਨਾ ਹੈ ਗੁਰੂ ਘਰ ਜਾਂਦੇ ਨਹੀਂ ਤੇ ਜਿਹੜੀ ਗੁਰਬਾਣੀ ਵੀ ਹੁਣ ਰੋਕੀਆਂ ਤੇ ਦੋ ਤਿੰਨ ਬਾਸ ਰੋਕੀਆਂ ਉਹ ਬੱਦੀ ਕਰੇ ਜਗਾ ਕਰੇ ਜਗਾ ਹੈ ਬਲੀ ਜਗਾ ਹਾਂਜੀ ਬਲੀ ਇਹ ਮਤਲਬ ਲੱਖ ਦਾ ਦੇ ਪੀਂਦੇ ਤੇ ਮੈਂ ਐਸਾ ਤੇ ਨਾ ਉਹਨੂੰ ਇੱਦਾਂ ਕੱਟੀ ਕਰ ਦਿੱਤਾ ਉਹ ਸਤੈਨਾ ਰਮਾਲਿਆ ਥੱਲੇ ਪਿਆ ਸੀ ਕਿ ਕੁਲਕਾ ਸਾਹਿਬ ਐਂ ਵੇਖੇ ਨਹੀਂ ਗੁਰੂ ਦੀ ਬਾਣੀ ਸਾਹਮਣੇ ਮੈਂ ਝੂਣ ਨਹੀਂ ਬੋਲਦਾ ਜਿਵੇਂ ਝੂਠ ਬੋਲਣਾ ਤੇ ਮੇਰੀ ਹੁਣੇ ਜਾਨ ਨੂੰ ਨਹੀਂ ਨਹੀਂ ਇਹ ਮੰਜੇ ਨਹੀਂ ਕਰਦਾ ਹਾਂਜੀ ਜਿਹੜੇ ਕੁਲਕੇ ਸਾਹਿਬ ਵੀ ਉਹ ਦੋਸਤਾਂ ਨਾਲ ਕੱਢ ਲੇ ਕੇ ਮੈਂ ਕਹਿੰਦਾ ਬਾਬਾ ਜੀ ਇਹ ਪਤਾ ਹੁੰਦਾ ਦੇ ਵਿੱਚ ਹੀ ਕੁਲਕੇ ਸਾਹਿਬ ਤੇ ਉੱਥੇ ਮਲੇਕ ਬਾਬੇ ਦੀ ਫੋਟੋ ਲਗੀ ਨਾਲ ਉਹ ਮੈਂ ਚੋਕੇ ਸਾਈਡ ਤੇ ਰੱਖ ਲਿਆ ਹੁਣ ਅਜੇ ਵਕਤ ਨਹੀਂ ਲੈਣਾ ਨਹੀਂ ਹਾਂ ਨਹੀਂ ਬਾਬਾ ਜੀ पक्की कर लो पक्की तेरे पेड़ वाले तुम साथ ही नहीं पढ़ाई नहीं देना ये जो तुम पक्की लिए नहीं महीना तुम का दे दो ना नशा नहीं करना तुम रसा नहीं चलाना तुम जाना तुम ठीक है ठीक है पक्की कर लो पक्की कर लो मान लो आज ही गुरु को महाराज ने को बड़ी बड़ी गलती हुई मैं गाड़ी नहीं कर ये सच्चे पाशा काल में भाई गुरु मैं कबड्डी बहुत ज्यादा ਪਰਿਵਾਰ ਵੱਲੋਂ ਆਪ ਜੀ ਦੇ ਚਰਨਾਂ 'ਚ ਭੋਲ ਦੀ ਸਤਿਗੁਰੂ ਜੀ ਖੇਮਾ ਵਾਸਤੇ ਬੇਨਤੀ ਕੀਤੀ ਹੈ ਮਹਾਰਾਜ ਕਿਰਪਾ ਕਰਮੀ ਜੇ ਅਣਜਾਣੇ ਵਿੱਚ ਪਰਿਵਾਰ ਕੋਲੋਂ ਭੁੱਲ ਗੱਤੀ ਹੋਈ ਹੈ ਸਤਿਗੁਰੂ ਜੀ ਆਪ ਕਿਰਪਾ ਕਰਕੇ ਲੈਖਾ ਕਦੇ ਨਾ ਛੁੱਟਿਆ ਖਿੰਖਨ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਸਤਿਗੁਰੂ ਜੀ ਮਿਹਰ ਕਿਰਪਾ ਤਰਸ ਕਰਕੇ ਗੁਲਾਮ ਮਾਫ ਕਰ ਦੇਣੀਆਂ ਸਤਿਗੁਰੂ ਜੀ ਅਗਾਹ ਵਾਸਤੇ ਸਮਤ ਬਖਸ਼ਣੀ ਅਗਾਹ ਵਾਸਤੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਸਿੱਖੀ ਕਮਾਉਣ ਦਾ ਸਤਿਗੁਰੂ ਜੀ 바ਰਦੋਂ ਬਖਸ਼ਿਸ਼ ਕਰਨਾ ਸੁਖ ਹੋਵੇ ਨਾਮ ਚੇਤੇ ਆਵੇ ਸਿੱਖ ਪੜ੍ਹਦੇ ਸੁਣਦੇ ਸਰਬੱਤ ਦਾ ਹੈ ਵੰਡ ਹੋਣਾ ਨਾਨਕ ਨਾਮ ਕਰਦੀ ਕਰੂ ਏ ਭਾਣੇ ਸਰਬਤ ਦਾ ਉਪਰ ਵਾਹਿਗੁਰੂ ਜੀ ਕਾ ਖਾਲਸਾ ਵਾਹੀ ਗੁਰਜੀ ਕੀ ਫਤਿਹ ਇੱਕ ਫੇਰ ਹੋਰ ਬੜੀ ਦੁਖਦਾਈ ਘਟਨਾ ਐਂਡ ਕੈਨੇਵਾਲ ਇਹ ਗੁਰਦਾਸਪੁਰ ਚ ਪੈਂਦਾ ਹੈ ਇਸ ਪਿੰਡ ਵਿੱਚ ਇੱਕ ਵਿਅਕਤੀ ਜੱਗੂ ਦੇ ਨਾਂ ਤੇ ਜਿਨੇ ਆਸਾਈ ਧਰਮ 2-3 ਮਹੀਨਿਆਂ ਤੋਂ ਉਧਰ ਗਿਰਜਾ ਘਰੋਂ ਜਾਣ ਲੱਗ ਪਿਆ ਸੀ ਇਹਨੇ ਕੀ ਕੀਤਾ ਕਿ ਜਿਹੜੇ ਘਰ ਵਿੱਚ ਇਹਨਾਂ ਦੀ ਮਾਤਾ ਜੀ ਨੇਤ੍ਰੀਮ ਕਰਨ ਵਾਲੇ ਗੁਰਕੇ ਸਾਹਿਬ ਸੁੰਦਰ ਗੁਰਗਾ ਸਾਹਿਬ ਉਹ ਕਿਸੇ ਬੋਰੇ ਵਿੱਚ ਪਾ ਕੇ ਦੇ ਬਾਹਰ ਸੁੱਟ ਦਿੱਤੇ ਸਨ ਬੱਚਿਆਂ ਨੇ ਫੜ ਕੇ ਗੁਰੂ ਘਰ ਤੇ ਗੁਰੂ ਘਰ ਦੇ ਪ੍ਰਧਾਨ ਸਾਹਿਬ ਜੀ ਨੂੰ ਦੱਸਿਆ ਤੇ ਪ੍ਰਧਾਨ ਜੀ ਨੇ ਉਸੇ ਵੇਲੇ ਲੌਸਮੈਂਟ ਕਰਕੇ ਪਿੰਡ ਦੇ ਲੋਕਾਂ ਨੂੰ ਇਕੱਠਿਆਂ ਕੀਤਾ ਤੇ ਜੱਗੂ ਦੇ ਘਰ ਜਾ ਕੇ ਪੁੱਛਿਆ ਕਿ ਇਹ ਤੂੰ ਕਿਉਂ ਇਹੋ ਜਿਹਾ ਕਰਮ ਕੀਤਾ ਹੈ ਉਹਨਾਂ ਦੀ ਮਾਤਾ ਨੇ ਦੱਸਿਆ ਕਿ ਇਹ 2-3 ਮਹੀਨੇ ਤੋਂ ਗਿਰਜਾ ਘਰੋਂ ਜਾਂ ਲੱਗ ਪਿਆ ਹੈ ਜਿਹਦੇ ਕਰਕੇ ਇਹਨੇ ਇਹ ਜਿਹੜੇ ਗੁੜਕੇ ਸਾਥ ਸੋੜ ਦਿੱਤੇ ਨੇ ਬਾਹਰ ਗੁਰਦਰਾ ਸਾਹਿਬ ਦੀ ਪ੍ਰਬੰਧ ਕਮੇਟੀ ਕੀ ਪਿੰਡ ਵਾਸੀਆਂ ਨੇ ਗੁਰੂ ਘਰ ਵਿੱਚ ਜਦੋਂ ਫਾਂਸਾ ਰੱਖਿਆ ਤੇ ਨਾਲ ਹੀ ਸਤਕਾਰ ਕਮੇਟੀ ਦੇ ਸਿੰਘ ਤੁਰੰਤ ਉਸੇ ਵੇਲੇ ਰਾਤਰੀ ਦੇ ਸਮੇਂ ਪਹੁੰਚ ਗਏ ਫਿਰ ਪ੍ਰੋਗਰਾਮ ਇਹ ਰੱਖਿਆ ਕਿ ਇਹ ਰਾਤ ਦਾ ਸਮਾਂ ਹੈ ਅਗਲੇ ਦਿਨ ਜਦੋਂ ਉਸ ਪਰਿਵਾਰ ਨੂੰ ਗੁਰੂ ਘਰ ਸਾਜ ਕੇ ਪੁੱਛਿਆ ਉਹਨਾਂ ਨੇ ਗਲਤੀ ਮੰਨੀ ਤੇ ਕਿਹਾ ਕਿ ਜੋ ਪਿੱਛੇ ਸਾਡੇ ਕੋ ਹੋ ਗਿਆ ਵਾ ਉਹਦੀ ਸਾਨੂੰ ਮਾਫੀ ਦੇ ਰਹੇ ਹੋ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੇ ਸੰਗਤ ਦੀ ਹਜ਼ੂਰੀ ਤੇ ਸਤਕਾਰ ਕਮੇਟੀ ਦੇ ਸਿੰਘਾਂ ਦੇ ਸਾਹਮਣੇ ਉਹਨਾਂ ਨੇ ਮਾਫੀ ਮੰਗ ਕੇ ਤੋਬਾ ਕੀਤੀ ਤੇ ਕਿਹਾ ਜਿਹੜੀ ਗਲਤੀ ਸਾਡੇ ਕੋਲ ਹੋ ਗਈ ਹੈ ਉਹਨੂੰ ਉਹਦੇ ਕਰਕੇ ਸਾਨੂੰ ਮਾਫ ਕਰ ਦਿਓ ਤੇ ਅਗਾ ਅਸੀਂ ਗਿਰਜਾ ਕਰਨੀ ਜਾਵਾਂਗੇ ਅਮਰ ਸ਼ਾਹ ਦੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਲੱਗ ਜਾਵਾਂਗੇ ਤੇ ਆਪਣੀ ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਭੁੱਲ ਬਖਸ਼ਾ ਲਵਾਂਗੇ ਸੰਗਤ ਜੀ ਬੇਨਤੀ ਹੈ ਸचेत ਹੋਈਏ ਤਕੜੇ ਹੋ ਕਰਕੇ ਇਹ ਜਿਹੜੇ ਪਿੰਡਾਂ ਦੇ ਵਿੱਚ ਉਹ ਕਿ ਪਿੰਡ ਵਾਸੀਆਂ ਨੇ ਬੜਾ ਵੱਡਾ ਫੈਸਲਾ ਲਿਆ ਹੈ ਕਿ ਜਿਹੜਾ ਵੀ ਕੋਈ ਗਿਰਜਾ ਕਰ ਜਾਏਗਾ ਆਸਾਈ ਬਣੇਗਾ ਇੱਕ ਧਰਮ ਛੱਡ ਕੇ ਐਸਾਈ ਬਣੇਗਾ। ਉਹਨਾਂ ਦਾ ਬਿਲਕੁਲ ਪੂਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਨਾ ਗਮੀ ਦੇ ਨਾ ਖੁਸ਼ੀ ਦੇ। ਨਾ ਤੇ ਪਿੰਡ ਵਾਸੀ ਉਹਨਾਂ ਦੇ ਸਹਿਯੋਗ ਬਣ ਕੇ ਤੇ ਨਾ ਗੁਰੂ ਘਰ ਚੋਂ ਭਾਂਡੇ ਦੇ ਨਾ ਕੋਈ ਗ੍ਰੰਥੀ ਜਾ ਕੇ ਉਹਨਾਂ ਦੀ ਗਮੀ ਦੇ ਖੁਸ਼ੀ ਸਮੇ ਅਰਦਾਸ ਨਹੀਂ ਕਰੇਗਾ। ਮੈਂ ਪਿੰਡ ਵਾਸੀਆਂ ਦਾ ਗੁਰੂ ਘਰ ਦੀ ਪ੍ਰਬੰਧ ਕਮੇਟੀ ਦਾ ਧੰਨਵਾਦ ਵੀ ਕਰਦਾ ਹਾਂ ਕਿ ਉਹਨਾਂ ਨੇ ਬੜਾ ਵੱਡਾ ਫੈਸਲਾ ਲਿਆ ਸੀ। ਸਤਕਾਰ ਕਮੇਟੀ ਤੁਰੰਤ ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਪਹੁੰਚੀ ਸੀ ਪਰ ਉਸ ਪਰਿਵਾਰ ਨੇ ਬਹੁਤ ਲਕੀਰਾਂ ਕੱਡੀਆਂ ਤੇ ਮਾਫੀ ਮੰਗੀਆਂ ਜਿਹਦੇ ਕਰਕੇ ਗੁਰੂ ਘਰ ਵਿੱਚ ਬਹਿ ਕੇ ਮਾਫੀ ਦਿੱਤੀ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ